ਪੰਜਾਬ ਦੇ ਲੋਕ ਗੀਤ ਪੰਜਾਬਣ ਔਰਤ ਦੀ ਮਨ ਦੀ ਵੇਦਨਾ ਨੂੰ ਦਰਸਾਉਂਦੇ ਆ, ਜਿਸ ਵਿੱਚ ਉਹ ਮਾਂ ਧੀ ਦੇ ਪਿਆਰ ਦੀ ਗੱਲ ਕਰਦੀ ਹੈ। ਇਸ ਤਰ੍ਹਾਂ ਦਾ ਲੋਕ ਗੀਤ ਤੁਹਾਨੂੰ ਸੁਣਾਵਾਂਗੇ। ਉਸ ਤੋਂ ਪਹਿਲਾਂ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਇਹ ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਪੰਜਾਬ ਦੀ ਕੋਇਲ ਸੁਰਿੰਦਰ ਕੌਰ ਨੇ ਵੀ ਗਾਇਆ ਹੋਇਆ ਇਹ ਲੋਕ ਗੀਤ, ਤੇ ਅਸੀਂ ਵੀ ਇਹ ਲੋਕ ਗੀਤ ਆਪਣੀ ਆਵਾਜ਼ ਵਿੱਚ ਗਾਉਣ ਜਾ ਰਹੇ ਹਾਂ। ਲੋਕ ਗੀਤ ਤਾਂ ਜਿੰਨੇ ਲੋਕ ਵੱਧ ਤੋਂ ਵੱਧ ਗਾਉਣ, ਉਨਾ ਹੀ ਉਸ ਵਿੱਚ ਅ, ਸਵਾਦ ਆਉਂਦਾ, ਉਨਾ ਹੀ ਉਹ ਸਮਾਜ ਵਿੱਚ ਰਮਦੇ ਜਾਂਦੇ ਆ। ਇਸੇ ਤਰ੍ਹਾਂ ਦਾ ਸਾਡੇ ਸਮਾਜ ਵਿੱਚ ਅ, ਰਮਿਆ ਹੋਇਆ, ਸਮਾਜ ਦੀਆਂ ਰਗਾਂ ਵਿੱਚ ਰਮਿਆ ਹੋਇਆ ਇਹ ਲੋਕ ਗੀਤ ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ ਮਾਵਾਂ ਧੀਆਂ ਦੇ ਪਿਆਰ ਨੂੰ ਦਰਸਾਉਂਦਾ।
ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ ਟੁੱਟਦੀ ਏ ਕਹਿਰਾਂ ਦੇ ਨਾਲ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਦੂਰੋਂ ਤੇ ਆਈ ਸਾਂ ਚੱਲ ਕੇ ਨੀ ਮਾਏ, ਤੇਰੇ ਦਰ ਵਿੱਚ ਰਹੀ ਆਂ ਖਲੋ। ਭਾਬੀਆਂ ਪੁੱਛਿਆ ਨਾ ਸੁੱਖ ਸੁਨੇਹਾ ਨਾ, ਗਲ ਲੱਗੀਆਂ ਰੋ, ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਭਾਬੀਆਂ ਅੰਗ ਸਹੇਲੀਆਂ ਨੀ ਮਾਏ, ਸਾਨੂੰ ਵੀਰਾਂ ਦੀ ਠੰਡੜੀ ਛਾਂ। ਭਾਬੀਆਂ ਮਾਰਨ ਜੰਦਰੇ ਨੀ ਮਾਏ, ਮੇਰਾ ਕੋਈ ਵਿਦਾਵਾ ਨਾ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਕੋਠੇ ਤੇ ਚੜ੍ਹ ਕੇ ਵੇਖਦੀ ਆਂ ਮਾਏ ਨੀ ਮੈਂ ਵੇਖਾਂ ਵੀਰੇ ਦਾ ਰਾਹ। ਦੂਰੋਂ ਮੈਂ ਵੇਖਾਂ ਵੀਰ ਪਿਆ ਵੇ ਮੇਰਾ, ਆਇਆ ਨੀ ਸਾਹ ਵਿੱਚ ਸਾਹ, ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਿੱਟੀ ਦਾ ਬੁੱਤ ਬਣਾਉਂਦੀ ਨੀ ਮਾਏ, ਉਹਦੇ ਗਲ ਲੱਗ ਰੋ ਲਵਾਂ। ਮਿੱਟੀ ਦਾ ਬੁੱਤ ਤਾਂ ਨਹੀਂ ਬੋਲਦਾ ਨੀ ਮਾਏ, ਮੈਂ ਰੋ ਰੋ ਹਾਲ ਕਹਾਂ, ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ।
ਇਹ ਸੀ ਪੰਜਾਬ ਦਾ ਲੋਕ ਗੀਤ। ਆਸ ਕਰਦੇ ਹਾਂ ਤੁਸੀਂ ਇਸ ਨੂੰ ਪਸੰਦ ਕਰੋਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸੁਣਨ ਵਾਸਤੇ।